ਗੁਰਦੁਆਰਾ ਸੰਗਤ ਸਾਹਿਬ ਰਣਜੀਤ ਵਿਹਾਰ ਲੋਹਾਰਕਾ ਰੋਡ ਅੰਮ੍ਰਿਤਸਰ ਵਿਖੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਨਿਸ਼ਾਨ ਸਾਹਿਬ ਦੀ ਛਤਰ ਛਾਇਆ ਹੇਠ ਨਿਰਮਲ ਸਿੰਘ ਆਨੰਦ ਦੀ ਅਗਵਾਈ ਵਿੱਚ ਪੰਜ ਪ੍ਰਭਾਤ ਫੇਰੀਆਂ ਕੱਢੀਆਂ ਗਈਆਂ। ਉਪਰੰਤ ਦੋ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਤੇ ਕੀਰਤਨ ਦਰਬਾਰ ਸਜਾਇਆ ਗਿਆ, ਜਿਸ ਵਿੱਚ ਭਾਈ ਅਮਰੀਕ ਸਿੰਘ ਤੇ ਸਾਥੀਆਂ ਨੇ ਕਵੀਸ਼ਰੀ ਪੜ੍ਹੀ। ਭਾਈ ਦੀਪਇੰਦਰ ਸਿੰਘ ਤੇ ਸਾਥੀਆਂ ਵੱਲੋਂ ਇਲਾਹੀ ਬਾਣੀ ਦਾ ਕੀਰਤਨ ਕੀਤਾ ਗਿਆ। ਸਿੱਖ ਮਿਸ਼ਨਰੀ ਕਾਲਜ ਵੱਲੋਂ ਆਏ ਪ੍ਰਚਾਰਕ ਭਾਈ ਅਮਨਦੀਪ ਸਿੰਘ ਵੱਲੋਂ ਗੁਰਬਾਣੀ ਦੀ ਕਥਾ ਵਿਚਾਰਾਂ ਕੀਤੀਆਂ ਗਈਆਂ। ਉਪਰੰਤ ਦੁਪਹਿਰ ਦੇ ਸਮੇਂ ਗੁਰੂ ਕੇ ਲੰਗਰ ਅਤੁੱਟ ਵਰਤਾਇਆ ਗਿਆ। ਸ਼ਾਮ ਨੂੰ ਦੀਪਮਾਲਾ ਕੀਤੀ ਗਈ। ਇਸ ਮੌਕੇ ਕੈਪਟਨ ਅਜੀਤ ਸਿੰਘ ਸੰਧੂ, ਪ੍ਰਧਾਨ ਨਿਰਮਲ ਸਿੰਘ ਆਨੰਦ, ਜਨਰਲ ਸਕੱਤਰ ਬਾਬਾ ਚੰਚਲ ਸਿੰਘ, ਬਲਜੀਤ ਸਿੰਘ ਰਾਜੂ ਢਿੱਲੋਂ, ਸੀਨੀਅਰ ਮੀਤ ਪ੍ਰਧਾਨ ਬਲਵਿੰਦਰ ਸਿੰਘ ਢਿੱਲੋਂ, ਗੁਰਮੁਖ ਸਿੰਘ, ਤਨਜੀਤ ਸਿੰਘ, ਬੂਟਾ ਸਿੰਘ, ਪਰਮਜੀਤ ਕੌਰ ਰਾਏ, ਜੋਗਿੰਦਰ ਕੌਰ, ਅਮਰਜੀਤ ਕੌਰ, ਇੰਦਰਪ੍ਰੀਤ ਕੌਰ ਆਨੰਦ, ਇਸ਼ਲੀਨ ਕੌਰ ਆਨੰਦ, ਕਸ਼ਮੀਰ ਕੌਰ, ਅੰਮ੍ਰਿਤ ਕੌਰ, ਜਤਿੰਦਰ ਕੌਰ, ਜੋਤੀ ਭੋਲੀ, ਭੈਣ ਜੀ ਸੁਦਰਸ਼ਨ ਸਿੰਘ ਸੇਠੀ, ਮੈਨੇਜਰ ਕਸ਼ਮੀਰ ਸਿੰਘ ਗਿੱਲ, ਪਰਮਜੀਤ ਸਿੰਘ ਡਿੰਪੀ, ਸਰਬਜੀਤ ਸਿੰਘ ਸੰਧੂ, ਬਾਬਾ ਸੁਖਦੇਵ ਸਿੰਘ ਮੁਰਾਦਪੁਰਾ, ਬਾਬਾ ਗੁਰਮੀਤ ਸਿੰਘ, ਸ਼ਮਸ਼ੇਰ ਸਿੰਘ, ਹਰਦੇਵ ਸਿੰਘ, ਜਸਪਾਲ ਸਿੰਘ, ਜੱਸਾ ਸਿੰਘ ਗੁਮਟਾਲਾ, ਗੁਰਪ੍ਰੀਤ ਸਿੰਘ ਪੰਨੂ, ਸ਼ਹਿਬਾਜ਼ ਸਿੰਘ ਪੰਨੂ, ਬੱਬਲਪ੍ਰੀਤ, ਹਰਨੂਰ ਸਿੰਘ, ਮਨਮੋਹਿਤ, ਨਿਸ਼ਾਨ ਸਿੰਘ, ਸੰਤੋਖ ਸਿੰਘ, ਮੰਗਲ ਸਿੰਘ ਸਾਈਕਲ ਯਾਤਰਾ ਵਾਲੇ, ਦਰਸ਼ਨ ਕੌਰ ਰੰਧਾਵਾ, ਮਨਜੀਤ ਕੌਰ, ਕਵਲਜੀਤ ਕੌਰ, ਕੁਲਦੀਪ ਸਿੰਘ ਸਮੇਤ ਬਹੁਤ ਸਾਰੀਆਂ ਸੰਗਤਾਂ ਨੇ ਹਾਜ਼ਰੀ ਭਰੀ। ਜੋੜਾ ਘਰ ਦੀ ਸੇਵਾ ਬਲਵਿੰਦਰ ਸਿੰਘ ਤੇ ਸਾਥੀਆਂ ਨੇ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿੰਨ ਬੇਦੀਆਂ ਕੀ ਕੁਲ ਵਿਖੇ ਪ੍ਰਗਟੇ ਨਾਨਕ ਰਾਏ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਗੁਰਪੁਰਬ ਗੁਰਦੁਆਰਾ ਸੰਗਤ ਸਾਹਿਬ ਰਣਜੀਤ ਵਿਹਾਰ ਲੋਹਾਰਕਾ ਰੋਡ ਅੰਮ੍ਰਿਤਸਰ ਵਿਖੇ ਸਾਰੀਆਂ ਸੰਗਤਾਂ ਵੱਲੋਂ ਰਲ ਮਿਲ ਕੇ ਬਹੁਤ ਧੂਮ-ਧਾਮ ਤੇ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ।
ਗੁਰਪੁਰਬ ਦੇ ਸਬੰਧ ਵਿੱਚ ਪਹਿਲਾਂ 29 ਅਕਤੂਬਰ ਤੋਂ ਲੈ ਕੇ 2 ਨਵੰਬਰ ਤੱਕ ਪੰਜ ਪ੍ਰਭਾਤ ਫੇਰੀਆਂ ਕੱਢੀਆਂ ਗਈਆਂ, ਜੋ ਰਣਜੀਤ ਵਿਹਾਰ ਇਲਾਕਾ ਲੋਹਾਰਕਾ ਰੋਡ ਦੇ ਵੱਖ-ਵੱਖ ਗਲੀਆਂ ਬਾਜ਼ਾਰਾਂ 'ਚ ਹੁੰਦਾ ਹੋਇਆ ਤਕਰੀਬਨ 35-36 ਘਰਾਂ ਦੇ ਵਿੱਚ ਪ੍ਰਭਾਤ ਫੇਰੀ ਦੇ ਚਰਨ ਸੰਗਤ ਨੇ ਪਵਾਏ ਨੇ, ਟਹਿਲ ਸੇਵਾ ਕੀਤੀ ਹੈ ਤੇ ਆਪਣਾ ਸਹਿਯੋਗ ਦਿੱਤਾ ਹੈ। ਸਾਰੀਆਂ ਸੰਗਤਾਂ ਨੂੰ ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾ 'ਚ ਰੱਖਣ, ਸਰਬੱਤ ਨੂੰ ਨਾਮਦਾਨ ਬਖਸ਼ਣ ਤੇ ਗੁਰੂ ਸਾਹਿਬ ਦਾ ਜੋ ਉਪਦੇਸ਼ ਹੈ, ਕਿਰਤ ਕਰੋ, ਵੰਡ ਛਕੋ, ਨਾਮ ਜਪੋ। ਨਾਮ ਜੋ ਗੁਰੂ ਮਹਾਰਾਜ ਸਾਨੂੰ ਦੇ ਗਏ ਨੇ, ਨਾਮ ਵੀ ਜ਼ਰੂਰ ਜਪਣਾ ਚਾਹੀਦਾ ਹੈ। ਗੁਰੂ ਮਹਾਰਾਜ ਦਾ ਜਨਮ ਸੰਨ 1469 ਈਸਵੀ ਨੂੰ ਮਹਿਤਾ ਕਲਿਆਣ ਦਾਸ ਜੀ ਪਿਤਾ ਜੀ ਅਤੇ ਮਾਤਾ ਤ੍ਰਿਪਤਾ ਜੀ ਦੀ ਕੁੱਖ ਤੋਂ ਨਨਕਾਣਾ ਸਾਹਿਬ ਦੀ ਪਵਿੱਤਰ ਧਰਤੀ ਤੇ ਹੋਇਆ। ਗੁਰੂ ਸਾਹਿਬ ਨੇ ਆਪਣੇ ਜੀਵਨ ਦੇ ਵਿੱਚ ਵੱਖ-ਵੱਖ ਚੋਜ ਕੀਤੇ, ਸੱਚਾ ਸੌਦਾ ਕੀਤਾ, ਪਾਂਧੇ ਨੂੰ ਸਮਝਾਇਆ, ਹਰਿਦੁਆਰ ਦੇ ਪੰਡਤਾਂ ਨੂੰ ਸਮਝਾਇਆ, ਮੱਕੇ ਮਦੀਨੇ ਗਏ ਗੁਰੂ ਸਾਹਿਬ, ਉੱਥੇ ਜੀਵਨ ਜੋ ਕਾਜੀ ਸੀ ਉਹਨੂੰ ਉਪਦੇਸ਼ ਦਿੱਤਾ, ਭੂਮੀਏ ਚੋਰ ਨੂੰ ਤਾਰਿਆ, ਸੱਜਣ ਠੱਗ ਨੂੰ ਤਾਰਿਆ ਅਤੇ ਜੋ ਪੰਜਾ ਸਾਹਿਬ ਦੀ ਧਰਤੀ ਤੇ ਗੁਰੂ ਸਾਹਿਬ ਨੇ ਪੰਜਾ ਪ੍ਰਗਟ ਕੀਤਾ, ਵਲੀ ਕੰਧਾਰੀ ਦਾ ਹੰਕਾਰ ਤੋੜਿਆ, ਭਾਈ ਲਾਲੋ ਨੂੰ ਭਾਗ ਲਾਏ, ਹੰਕਾਰੀ ਜੋ ਮਲਕ ਭਾਗੋ ਸੀ ਉਸ ਨੂੰ ਦੱਸਿਆ ਵੀ ਤੂੰ ਜੋ ਇਹ ਖੂਨ ਲੋਕਾਂ ਦਾ ਚੂਸ ਕੇ ਲੰਗਰ ਲਗਾਉਂਦਾ ਹੈ, ਇਹ ਠੀਕ ਨਹੀਂ। ਬਾਬਰ ਨੂੰ ਜਾਬਰ ਮੂੰਹ ਤੇ ਕਿਹਾ। ਜਦੋਂ ਬਾਬਰ ਨੇ ਹਿੰਦੁਸਤਾਨ ਤੇ ਹਮਲਾ ਕੀਤਾ, "ਖੁਰਾਸਨ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ, ਪਾਪ ਕੀ ਜੰਝ ਲੈ ਕਾਬਲੋਂ ਧਾਇਆ।" ਉਸ ਨੂੰ ਕਿਹਾ ਵੀ ਤੂੰ ਪਾਪ ਦੀ ਜੰਝ ਲੈ ਕੇ ਆਇਆ। ਬਾਬਰ ਨਸ਼ੇ ਦੇ ਵਿੱਚ, ਹਕੂਮਤ ਦੇ ਨਸ਼ੇ ਦੇ ਵਿੱਚ ਚੂਰ ਹੋ ਕੇ ਉਹਨੇ ਪਛਾਣਿਆ ਨਾ ਤੇ ਗੁਰੂ ਸਾਹਿਬ ਨੂੰ ਜੇਲ੍ਹ ਦੇ ਵਿੱਚ ਪਾ ਦਿੱਤਾ। ਤੇ ਜੇਲ੍ਹ ਦੇ ਵਿੱਚ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਚੱਕੀ ਪੀਸੋ, ਤੇ ਗੁਰੂ ਮਹਾਰਾਜ ਦੇ ਇਸ਼ਾਰੇ ਤੇ ਸਾਰੀਆਂ ਚੱਕੀਆਂ ਆਪਣੇ ਆਪ ਹੀ ਚੱਲਣ ਲੱਗ ਪਈਆਂ। ਬਾਬਰ ਦੇ ਜੇਲ੍ਹ ਖਾਨੇ, ਪੀਸਣ ਨੂੰ ਮਿਲਦੇ ਦਾਣੇ, ਚੱਕੀ ਤਾਂ ਚਲਦੀ ਆਪੇ ਆਪ, ਇੱਕ ਮਸਤਾਨਾ ਜੋਗੀ। ਇਹ ਗੁਰੂ ਮਹਾਰਾਜ ਜੋ ਆਪਣਾ ਜੋਗ ਸੀ, ਉਹਨਾਂ ਨੇ ਸਿੱਧਾਂ ਨੂੰ ਵੀ ਜੋ ਹੈ ਆਪਣੇ ਸਿੱਧੇ ਰਸਤੇ ਪਾਇਆ। ਸਿੱਧ ਆਸਣ ਸਭ ਜਗਤ ਦੇ। ਮੁਲਤਾਨ ਵੀ ਗਏ ਬਾਬਾ ਜੀ, ਬਾਬਾ ਜੀ ਬਗਦਾਦ ਵੀ ਗਏ, ਲੰਕਾ ਗਏ, ਨੇਪਾਲ ਗਏ। ਉਹਨਾਂ ਨੇ ਚਾਰ ਜੋ ਉਦਾਸੀਆਂ ਕੀਤੀਆਂ, ਚਾਰੋਂ ਦਿਸ਼ਾਵਾਂ ਵੱਲ ਉਹਨਾਂ ਨੇ ਸਾਰੇ ਜਗਤ ਨੂੰ ਸਮਝਾਇਆ ਅਤੇ ਕਿਹਾ, ਕਿਰਤ ਜਪੋ, ਕਿਰਤ ਕਰੋ, ਨਾਮ ਜਪੋ, ਵੰਡ ਛਕੋ ਤੇ ਵਾਹਿਗੁਰੂ ਦਾ ਮੰਤਰ ਦਿੱਤਾ ਜੋ ਉਹਨਾਂ ਨੇ, ਇਸ ਦਾ ਜਾਪ ਕਰੋ। ਸਾਨੂੰ ਉਹਨਾਂ ਦੇ ਸਿੱਖਿਆਵਾਂ ਤੇ ਚੱਲਣਾ ਚਾਹੀਦਾ ਹੈ। ਗੁਰੂ ਸਾਹਿਬ ਨੇ ਵੇਖੋ ਆਪਣੇ ਅੰਤਲੇ ਸਮੇਂ ਦੇ ਵਿੱਚ ਕਰਤਾਰਪੁਰ ਸਾਹਿਬ ਜੋ ਪਾਕਿਸਤਾਨ ਵਿਖੇ ਹੈ, ਉੱਥੇ ਖੇਤੀ ਕੀਤੀ, ਆਪਣੀ ਹੱਥੀਂ ਕਿਰਤ ਕੀਤੀ। ਉਹਨਾਂ ਪਹਿਲਾਂ ਸਾਨੂੰ ਕਰਕੇ ਵਿਖਾਇਆ ਤੇ ਫਿਰ ਉਪਦੇਸ਼ ਦਿੱਤੇ ਨੇ। ਸਾਨੂੰ ਉਹਨਾਂ ਦੇ ਉਪਦੇਸ਼ਾਂ ਤੇ ਚੱਲਣਾ ਚਾਹੀਦਾ ਹੈ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ ਜੋ ਸਾਨੂੰ ਕਹਿ ਗਏ ਨੇ, ਸਾਨੂੰ ਆਪਣੀ ਪਵਨ ਦੀ ਸੰਭਾਲ ਕਰਨੀ ਚਾਹੀਦੀ ਹੈ, ਆਪਣਾ ਪਾਣੀ ਪਲੀਤ ਹੋਣ ਤੋਂ ਬਚਾਉਣਾ ਚਾਹੀਦਾ ਹੈ, ਆਪਣੀ ਧਰਤੀ ਜੋ ਹਨ ਉਹ ਰੁੱਖਾਂ ਨਾਲ ਸਵਾਰਨੀ ਚਾਹੀਦੀ ਹੈ, ਤਾਂ ਜੋ ਇੱਥੇ ਕਿਸੇ ਤਰ੍ਹਾਂ ਦੀ ਆਕਸੀਜਨ ਦੀ ਘਾਟ ਨਾ ਆਵੇ ਤੇ ਸਾਰਾ ਜੀਵਨ ਹਰਿਆ ਭਰਿਆ ਰਵੇ। ਗੁਰੂ ਸਾਹਿਬ ਕਿਰਪਾ ਕਰਨ, ਸਾਰੀਆਂ ਸੰਗਤਾਂ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀ, ਨਾਮਦਾਨ, ਗੁਰੂ ਘਰ ਦੇ ਨਾਲ ਜੁੜਨ ਦੀ ਕਿਰਪਾ ਕਰਨ। ਅਤੇ ਸਾਡੀ ਕਮੇਟੀ ਵੱਲੋਂ ਵੀ ਸਾਰੀ ਸੰਗਤ ਨੂੰ ਅਪੀਲ ਹੈ, ਨਿਗੁਰੇ ਕਾ ਹੈ ਨਾਉ ਬੁਰਾ। ਜੋ ਵੀ ਅਜੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਨਹੀਂ ਬਣੇ, ਸਭ ਦੇ ਚਰਨਾਂ 'ਚ ਬੇਨਤੀ ਹੈ, ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਦੇ ਜਹਾਜ਼ ਤੇ ਚੜੋ। ਇਹ ਨਾਮ ਜੋ ਹੈ, ਇਹ ਹੀ ਸਾਡੇ ਨਾਲ ਜਾਣਾ ਹੈ। ਬਾਕੀ ਤੇ ਦੁਨਿਆਵੀ ਮਾਇਆ, ਸਾਰੀਆਂ ਚੀਜ਼ਾਂ ਇਸ ਧਰਤੀ ਤੇ ਰਹਿ ਜਾਣੀਆਂ ਹਨ। ਅਸੀਂ ਆਈਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ। ਸਾਰਿਆਂ ਨੂੰ ਲੱਖ ਲੱਖ ਵਧਾਈ। ਜਿੱਥੇ ਜਿੱਥੇ ਸਾਰਾ ਅੱਜ ਪ੍ਰੋਗਰਾਮ ਕੀਤਾ ਗਿਆ ਹੈ, ਕੀਰਤਨ ਦੀਵਾਨ ਸਜਾਇਆ ਗਿਆ ਹੈ, ਗੁਰੂ ਕੇ ਲੰਗਰ ਅਤੁੱਟ ਵਰਤਾਏ ਗਏ ਹਨ, ਉੱਥੇ ਸ਼ਾਮ ਨੂੰ ਦੀਪਮਾਲਾ ਕੀਤੀ ਜਾਵੇਗੀ। ਸਾਰੀਆਂ ਸੰਗਤਾਂ ਦਾ ਧੰਨਵਾਦ। ਇੱਕ ਵਾਰੀ ਫਿਰ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।